ਲਓ ਜੀ, ਦਿੱਲੀ ਦੀਆਂ ਪੁਰਾਣੀਆਂ ਬਿਲਡਿੰਗਾਂ ਦੇਖੋ। ਦਿੱਲੀ ਦੇ ਵਿੱਚ ਵੀ ਪੁਰਾਣਾ ਵਿਰਸਾ ਚੱਲਦਾ ਅੱਜ ਕੱਲ੍ਹ, ਦੇਖੋ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਠੰਡ ਕੋਈ ਇੰਨੀ ਹੈ ਨਹੀਂ, ਵੈਸੇ ਹੀ ਲੱਗਦੀ ਆ, ਉਹੀ ਲੋਈ ਲੈ ਰੱਖੀ ਆ ਕਿਉਂ ਗੱਡੀ 'ਚ ਉਤਰੇ ਅਸੀਂ। ਕਿਉਂ? ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਨਵਾਂ ਦਿਨ, ਨਵੀਂ ਸਵੇਰ। ਅੱਜ ਅਸੀਂ ਦੋ ਤਿੰਨ ਦਿਨਾਂ ਦੀ ਛੁੱਟੀਆਂ ਤੇ ਅੱਜ ਆਪਾਂ ਚੱਲੇ ਹਾਂ ਦਿੱਲੀ। ਦਿੱਲੀ ਚੱਲੇ ਹਾਂ ਆਪਾਂ ਕਿਹਦੇ ਨਾਲ, ਤੇ ਜੁੜੇ ਰਹੋ, ਤੁਹਾਨੂੰ ਦੱਸਦੇ ਹਾਂ ਵੀ ਕੌਣ ਕੌਣ ਜਾ ਰਹੇ ਆਪਣੇ ਨਾਲ ਤੇ ਦਿੱਲੀ ਕੀ ਦੇਖਣਾ ਤੇ ਅਸੀਂ ਕੀ ਦੇਖਣਾ, ਤੇ ਤੁਹਾਨੂੰ ਵੀ ਦਿਖਾਵਾਂਗੇ ਜਿਹੜਾ ਅਸੀਂ ਦੇਖਾਂਗੇ, ਤੇ ਜੁੜੇ ਰਹੋ ਜੀ। ਲਓ ਜੀ, ਆਪਣੇ ਨਾਲ ਜੁੜ ਰਹੇ ਨੇ,
ਚਲੋ ਜੀ ਬਾਬਾ ਜੀ।
ਚਲੋ ਜੀ, ਸਾਡੇ ਨਾਲ ਨੇ ਬਿੰਦਰ ਮਿਸਤਰੀ, ਤੇ ਇਹ ਸਾਨੂੰ ਅੱਜ ਦਿੱਲੀ ਦੀ ਸੈਰ ਕਰਾਉਣਗੇ। ਹੁਣ ਤਾਂ ਹਜੇ ਮਾੜਾ ਜਿਹਾ ਵੱਜਿਆ ਹੋਇਆ ਦਿਨ ਦੇ ਰਾਤ ਦੇ ਦੋ, ਤੇ ਤੜਕੇ ਸੱਤ ਅੱਠ ਵਜੇ ਪਹੁੰਚ ਜਾਂਗੇ ਤੇ ਟ੍ਰੇਨ ਰਾਹੀਂ ਸਫ਼ਰ ਕਰਾਂਗੇ, ਗੱਡੀ ਰਾਹੀਂ ਨਹੀਂ ਜਾਂਦੇ। ਟ੍ਰੇਨ ਅਸੀਂ ਉੱਥੇ ਖੜਾਵਾਂਗੇ ਰੇਲਵੇ ਸਟੇਸ਼ਨ ਤੇ, ਤੇ ਨਾਲ ਸਾਡੇ ਇੱਕ ਬੰਦਾ ਹੋਰ ਚੜੂ ਤੇ ਉਹ ਵੀ ਦੱਸਦੇ ਆ ਕੌਣ ਆ। ਲਓ ਜੀ, ਆਪਣੇ ਨਾਲ ਤੀਜਾ ਬੰਦਾ ਕੁਲਵੰਤਾ ਸਿਆ ਸਾਡਾ ਜੁੜ ਗਿਆ। ਕਹੋ ਵੀ ਗੁਰਪ੍ਰੀਤ ਸਿੰਘ ਕੁਲਵੰਤ।
ਵਧੀਆ ਜੀ, ਤੁਸੀਂ ਦੱਸੋ।
ਚਲੋ, ਅੱਜ ਦਿੱਲੀ ਦਿਖਾਓਗੇ ਤੁਸੀਂ ਬਿੰਦਰਾ?
ਹਾਂਜੀ ਹਾਂਜੀ, ਜ਼ਰੂਰ।
ਦਿੱਲੀ ਦੂਰ ਨਹੀਂ।
ਲਓ, ਦਿੱਲੀ ਦੂਰ ਨਹੀਂ ਹੋਈ, ਅੱਜ ਤੁਹਾਨੂੰ ਦੱਸਦੇ ਆ ਦਿੱਲੀ ਦੂਰ ਨਹੀਂ। ਠੀਕ ਆ, ਚਲੋ ਜੀ।
ਠੀਕ ਹੈ।
ਜੀ ਪਹੁੰਚ ਚੁੱਕੇ ਆ। ਹੱਸਣ ਦਾ ਕਾਰਨ ਜਾਂ ਮੈਂ ਜਾਣਦਾ ਜਾਂ ਇਹ ਜਾਣਦੇ ਨੇ ਨਾ ਬਈ,
ਗੱਲ ਹੁੰਦੀ ਆ ਕੋਈ।
ਕੋਈ ਗੱਲ ਹੁੰਦੀ ਤੁਹਾਨੂੰ।
ਅਸੀਂ ਤਾਂ ਸ਼ਰਮ ਨਹੀਂ ਮੰਨੀ, ਟ੍ਰੇਨ ਨੇ ਮੰਨ ਲਈ। ਟ੍ਰੇਨ ਲੇਟ ਹੋ ਗਈ, ਅਸੀਂ ਤਾਂ ਲੇਟ ਹੋਈ ਸੀ।
ਆ ਅਸੀਂ ਤਾਂ ਲੇਟ ਹੋਏ ਸੀ, ਟ੍ਰੇਨ ਵਾਲਿਆਂ ਨੇ ਸਰ ਮੰਨ ਲਈ ਵੀ ਮੁੰਡੇ ਆਉਂਦੇ ਆ। ਮੇਨ ਗੱਲ ਯਾਰ ਇਹ ਸੀ, ਮੈਂ ਇਹਨਾਂ ਨੂੰ ਹਾਂ ਕਹਿ ਬੈਠਾ, ਜਾਣ ਨੂੰ ਮੇਰਾ ਜੀ ਨਹੀਂ ਸੀ ਕਰਦਾ, ਪਰ ਇਹ ਲੈ ਆਏ ਧੱਕੇ ਨਾਲ ਮੈਨੂੰ। ਇਹੀ ਗੱਲ ਸੀ ਬਾਈ।
ਹਾਂ।
ਅੱਜ ਦਿੱਲੀ ਦਿਖਾਉਣੀ ਆ।
ਆ ਠੀਕ ਹੈ। ਲਓ ਜੀ, ਆਪਾਂ ਬਹਿ ਗਏ ਟ੍ਰੇਨ ਦੇ ਵਿੱਚ ਤੇ ਕੁਲਵੰਤ ਵਰਗੇ ਦਿਖਾਉਣਾ ਸਾਨੂੰ। ਹੈਲੋ ਕੁਲਵੰਤ। ਬਿਲਕੁਲ। ਆਓ ਜੀ, ਟ੍ਰੇਨ ਦੇ ਵਿੱਚ ਬੂਟ ਆਏ ਸਾਹਮਣੇ ਆਉਂਦੇ ਨੇ ਕਿਸੇ ਦੇ ਸਾਹਮਣੇ, ਤਾਂ ਕਿਸੇ ਦੇ ਨੇ ਆਪਣੇ ਬੂਟ ਉਹ ਨੀਚੇ ਪਏ ਨੇ। ਲਓ ਜੀ, ਆਪਾਂ ਪੈ ਗਏ ਹੁਣ, ਸੁੱਤੇ ਪਏ ਆ। ਚਾਰ ਵੱਜ ਗਏ, ਤਿੰਨ ਵਜੇ ਚੜੇ ਸੀ, ਘੰਟਾ ਹੋ ਗਿਆ ਟ੍ਰੇਨ 'ਚ ਬੈਠਿਆਂ ਨੂੰ। ਲਓ ਜੀ, ਦਿੱਲੀ ਆ ਚੁੱਕੇ ਹਾਂ। ਦਿੱਲੀ ਇਹ ਰੇਲਵੇ ਸਟੇਸ਼ਨ ਦੇਖੋ, ਸੂਰਜ ਨਿਕਲ ਗਿਆ। ਦੇਖੋ ਜੀ, ਦਿੱਲੀ ਆ ਗਏ। ਆ ਟ੍ਰੇਨਾਂ, ਇਹ ਕੁਲਵੰਤ ਹੋਰੇ ਤੁਰੇ ਜਾਂਦੇ ਆ, ਬਿੰਦਰ ਤੇ ਮਿਸਤਰੀ ਕੁਲਵੰਤ। ਦਿੱਲੀ ਦਿਖਾਉਣੇ ਤੁਹਾਨੂੰ ਅੱਜ। ਠੰਡ ਕੋਈ ਇੰਨੀ ਹੈ ਨਹੀਂ, ਵੈਸੇ ਹੀ ਲੱਗਦੀ ਆ, ਉਹੀ ਲੋਈ ਲੈ ਰੱਖੀ ਆ ਕਿਉਂ ਗੱਡੀ 'ਚ ਉਤਰੇ ਅਸੀਂ। ਕਿਉਂ ਬਈ, ਕੈ ਵੱਜ ਗਏ?
ਉਧਰੋਂ ਪਹਿਲੇ ਲੱਭੋ। ਹਾਂਜੀ, ਵੱਜ ਗਏ ਅੱਠ ਜੀ।
ਸਾਢੇ ਸੱਤ, ਅੱਠ
ਹਾਂਜੀ, ਜਮਾ ਸਹੀ ਅੱਠ ਵੱਜ ਗਏ।
ਸਹੀ ਅੱਠ ਵਜੇ ਪਹੁੰਚ ਗਏ ਬਾਈ। ਚਾਰ ਵਜੇ ਚੜੇ ਸੀ, ਅੱਠ ਵਜੇ ਪਹੁੰਚ ਗਏ। ਆ ਲਾ ਕੇ ਦਿੱਲੀ ਆ ਗਏ।
ਅਸੀਂ ਚਾਹ ਬਣਾ ਲਿਆ ਸੀ ਪਿੰਡੋਂ, ਹਨਾ ਕੁਲਵੰਤ?
ਹਾਂ,
ਅਸੀਂ ਇੱਥੇ ਚਾਹ ਵਾਲਿਆਂ ਨੂੰ ਕਿਹਾ ਵੀ ਸਾਨੂੰ ਕੱਪ ਦੇ ਦੇ, ਕਹਿੰਦਾ ਨਾ, ਖਾਲੀ ਕੱਪ ਨਹੀਂ ਦਿੰਦੇ, ਕਿਸੇ ਨੇ ਨਹੀਂ ਦਿੱਤੇ।
ਇੱਥੇ ਕੀ ਰਾਤ ਕਿਸੇ ਨੇ ਵੀ ਨੀ ਦਿੱਤੇ।
ਉਹਦਾ ਇੱਕ ਮਸਾ ਲੈ ਕੇ ਆਇਆ ਕਿਸੇ ਤੋਂ, ਕਿਸੇ ਨੇ ਖਾਲੀ ਕੱਪ ਨਹੀਂ ਦਿੱਤੇ। ਕਹਿੰਦੇ ਵੀ ਜੇ ਚਾਹ ਲੈਣੀ ਤਾਂ ਲਓ, ਤਾਂ ਕੱਪ ਦੇਵਾਂਗੇ, ਊਂ ਕੱਪ ਨਹੀਂ ਦਿੰਦੇ। ਆਪਣੇ ਪੰਜਾਬ ਵਾਲੇ ਨੇੜੇ ਚੱਕ ਕੇ ਹਰ ਇੱਕ ਚੀਜ਼ ਦੇ ਦਿੰਦੇ ਇਹਨਾਂ ਨੂੰ, ਹਨਾ ਵੀ?
ਹੋਰ ਉਹ ਵੀ ਕਹਿੰਦੇ ਰੁਪਈਏ ਵੀ ਨੀ ਲੈਂਦਾ, ਕਹਿੰਦੇ ਠੀਕ ਹੈ।
ਹਾਂ, ਨਾਲੇ ਰੁਪਈਏ ਲੈਤੇ, ਮਸਾ ਕੱਪ ਦਿੱਤੇ। ਚਾਰ ਪੰਜ ਵਾਰੀ ਤਾਂ ਥਾਵੇਂ ਤਾਂ ਸਾਨੂੰ ਕੱਪ ਹੀ ਨਹੀਂ ਦਿੱਤੇ ਵੀ ਅਸੀਂ ਚਾਹ ਪਾ ਕੇ ਪੀ ਲਈਏ, ਚੱਲ ਆਪਦੀ।
ਰਿਕੁਐਸਟ।
ਇਹੋ ਜਿਹੇ ਨੇ ਬਈ, ਇਹਨਾਂ ਨੂੰ ਐ ਵੀ ਸਾਡਾ ਕੱਪ, ਸਾਡੀ ਚਾਹ ਲਓ।
ਹਾਂ, ਬਿਜ਼ਨਸ ਬਿਜ਼ਨਸ ਇਹੀ ਹੈ ਨਾ।
ਹੂੰ ਹਾਂ, ਹਨਾ ਮੰਦਰ,
ਹਾਂਜੀ ਹਾਂਜੀ।
ਦੇਖ ਲੈ, ਜਮੀ ਨਹੀਂ ਦਿੱਤਾ ਕੱਪ ਹਨਾ।
ਹੂੰ, ਕਹਿੰਦੇ ਦਸ ਦਾ ਦੇਵਾਂਗੇ ਕੱਪ, ਜਮਾ ਨਹੀਂ ਝੂਠ ਭੋਰਾ ਨਹੀਂ ਗੱਪ।
ਲਓ ਜੀ, ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਪਹੁੰਚ ਗਏ, ਦਿੱਲੀ ਜੰਕਸ਼ਨ ਇਹ। ਇਹ ਬੱਸਾਂ ਨੇ ਹੁਣ ਅਸੀਂ ਜਾਣਾਂਗੇ ਲਾਲ ਕਿਲੇ ਤੁਰ ਕੇ। ਕਹਿੰਦੇ ਮੁੰਡਾ ਕਹਿੰਦਾ ਤੁਰ ਕੇ ਜਾਣਾ, ਤੁਰ ਕੇ, ਕਹਿੰਦਾ ਤੁਰ ਕੇ ਹੀ ਜਾਣਾ ਹੈਗਾ। ਡੇਢ ਕਿਲੋਮੀਟਰ ਹੈਗਾ ਰੇਲਵੇ ਸਟੇਸ਼ਨ ਤੋਂ ਇੱਥੇ ਉਤਰਿਆ। ਮੈਂ ਚੱਲ ਮਾੜੇ ਜਿਹੇ ਹੱਡ ਖੁੱਲ ਜਾਣਗੇ, ਤੁਰ ਕੇ ਚੱਲੋ, ਠੀਕ ਆ। ਲਓ ਜੀ, ਦਿੱਲੀ ਦੀਆਂ ਪੁਰਾਣੀਆਂ ਬਿਲਡਿੰਗਾਂ ਦੇਖੋ। ਮਹਾ ਪੂਰਾ ਕਿਹੜਾ ਹੱਥ ਆ ਇਹ ਮੁੰਡੇ, ਕਹਿੰਦੇ ਹੱਥ ਕਿਹੜਾ ਰੱਖੋ ਵੀ ਖੋ ਕੇ ਨਾ ਇਹ। ਲਓ ਜੀ, ਇਹ ਤੜਕੇ ਦਾ ਨਜ਼ਾਰਾ ਹੈਗਾ ਅੱਠ ਵਜੇ ਦਾ ਦਿੱਲੀ 'ਚ। ਆਹ ਘਿਓ ਦੀ ਸ਼ੋਪ ਆ, ਦੇਖੋ ਘਿਓ ਘਿਓ ਹੀ ਪਿਆ ਹੁਣ, ਐ ਨਹੀਂ ਪਤਾ ਅਸਲੀ ਹੈ ਕਿ ਨਕਲੀ ਹੈ, ਰੱਬ ਜਾਣਦਾ। ਇਹ ਆ ਭਾਈ ਦਿੱਲੀ ਦੀਆਂ ਮਾਰਕੀਟ। ਲਓ ਜੀ, ਦਿੱਲੀ ਦੀ ਫੁੱਲ ਮਾਰਕੀਟ। ਐਂ ਪਏ ਨੇ ਗੇਂਦੇ ਦੇ ਫੁੱਲ, ਇਹ ਆਉਂਦੇ ਨੇ ਦੇਖੋ। ਇਹ ਮੰਦਰਾਂ ਮੁੰਦਰਾਂ ਚੜ੍ਹਦੇ ਨੇ, ਮੰਦਰਾਂ 'ਚ ਹੋਰ ਕਿਤੇ ਚੜ੍ਹਦੇ ਨੇ, ਮੰਦਰਾਂ ਮੁੰਦਰਾਂ ਕਿਹਾ ਹੈਗਾ ਸੀ। ਦੇਖੋ, ਇਹ ਆ ਦਿੱਲੀ ਦੀ ਫੁੱਲ ਮਾਰਕੀਟ। ਆਪਣੇ ਬੰਦੇ ਖੜੇ ਨੇ ਵੀ ਆ ਜਾਓ। ਆ ਵੀ ਦਿੱਲੀ ਹਜੇ ਤਾਂ ਸੁੰਨੀ ਪਈ ਆ।
ਉੱਠੇ ਨਹੀਂ ਨਾ ਦਿੱਲੀ ਵਾਲੇ ਹਜੇ, ਉੱਠੇ ਨਹੀਂ ਦਿੱਲੀ ਵਾਲੇ ਹਜੇ, ਨਾ ਸੁੱਤੇ ਪਏ ਨੇ।
ਹੈਂ, ਉੱਠੇ ਨਹੀਂ ਦਿੱਲੀ ਵਾਲੇ? ਦੇਖੋ ਜੀ, ਸੁੰਨ ਸਰਾਇਆ, ਦੁਕਾਨਾਂ ਬੰਦ ਨੇ। ਇਹ
ਦਿੱਲੀ ਲੇਟ ਸੌਂਦੀ ਹੈ, ਲੇਟ ਉੱਠਦੀ ਹੈ।
ਲੇਟ ਸੌਂਦੀ ਤਾਂ ਲੇਟ ਉੱਠੂ ਹੈ ਵੀ।
ਕੀ ਬੈਠਾ ਕਹੇ ਇੱਧਰ ਕਾਹ ਦੱਸੋ ਕੀ ਬੈਠਾ।
ਕਿਵੇਂ? ਹਾਂ, ਆਹ ਦੱਸੋ ਵੀ ਕੀ ਬੈਠਾ ਬੰਦੇ ਹੋ। ਆਹ ਦੱਸੋ ਬਈ, ਜੇ ਕਿਸੇ ਨੂੰ ਪਤਾ ਵੀ ਕੌਣ ਆ। ਇਹ ਜਾ ਰਹੇ ਹਾਂ ਅਸੀਂ ਹੁਣ ਲਾਲ ਕਿਲੇ ਨੂੰ, ਤਾਈਆਂ ਲਾਲ ਲਾਲ ਹੋਣ ਲੱਗੇ ਮੂਹਰੇ। ਹੂੰ ਦੇਖੋ, ਇਹ ਆ ਦਿੱਲੀ। ਜਦੋਂ ਭਰੀ ਹੁੰਦੀ ਉਦੋਂ ਪਤਾ ਲੱਗਦਾ ਹੁੰਦਾ, ਸੁੰਨ ਸਰਾਏ ਦਿੱਲੀ ਹੈਗੀ ਭਾਈ।
ਬਸ ਚਾਰ ਘੰਟੇ ਨੂੰ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਮਿਲਦਾ, ਚਾਰ ਘੰਟਿਆਂ ਨੂੰ ਪੈਰ ਧਰਨ ਨੂੰ ਥਾਂ ਨਹੀਂ ਮਿਲਦਾ।
ਹੈਂ, ਅੱਛਾ, ਚੱਲ ਦੇਖਦੇ ਆ ਫਿਰ।
ਦਾਣਾ ਸਿੱਟਣ ਨੂੰ ਅਸੀਂ ਟ੍ਰੈਫਿਕ ਹੀ ਟ੍ਰੈਫਿਕ ਮਿਲੂਗਾ ਇਹਦਾ।
ਦਿੱਲੀ ਦੇ ਵਿੱਚ ਵੀ ਪੁਰਾਣਾ ਵਿਰਸਾ ਚੱਲਦਾ ਅੱਜ ਕੱਲ੍ਹ। ਦੇਖੋ, ਇਹ ਦਿੱਲੀ 'ਚ ਬਲਦ ਚੱਲਦੇ ਦੇਖੋ ਤੁਸੀਂ। ਲਓ ਜੀ, ਗੁਰੂ ਘਰ ਨਮਸਕਾਰ ਹੁੰਦੇ ਆ, ਗੁਰਦੁਆਰਾ ਸੀਸਗੰਜ ਦਿੱਲੀ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਇੱਧਰ ਹੈਗਾ ਲੰਗਰ, ਅੰਦਰ ਜਾਣ ਦਾ ਪ੍ਰੋਸੀਜਰ ਲੰਗਰ ਲੰਗਰ ਵਾਸਤੇ, ਲੰਗਰ ਵਾਸਤੇ ਸੌਰੀ। ਭਾਸ਼ਾ ਦਾ ਮਾੜਾ ਫਰਕ ਪੈ ਜਾਂਦਾ, ਪੰਤਾਲੀ ਬੋਲੀ ਜਾਂਦੀ ਆ। ਗੁਰੂ ਸਾਹਿਬ ਦਿੱਲੀ, ਅਸੀਂ ਦਿੱਲੀ ਪਹੁੰਚੇ ਹੋਏ ਹਾਂ ਅੱਜ, ਸੀਸਗੰਜ ਗੁਰਦੁਆਰਾ ਦਿੱਲੀ ਜੀ। ਇਹ ਲਾਲ ਕਿਹੜੀ ਆ?
Lajpat Rai Rai
Lajpat Rai ਲਾਲ ਮਾਰਕੀਟ ਇਹ। ਹੁਣ ਦੇਖੋ ਜਮਾ ਸੁੰਨੀ ਪਈ ਹੈਗੀ। ਸੋ ਦੋ ਘੰਟਿਆਂ ਦਾ ਦਿਖਾਵਾਂਗੇ ਤੇ ਚਹਿਲ ਪਹਿਲ ਵੀ ਕੀ ਹੁੰਦਾ ਹਨਾ ਕੁਲਵੰਤ?
ਹਾਂ
ਹੈ ਬਾਈ, ਦੋ ਘੰਟਿਆਂ ਦਾ, ਦੋ ਘੰਟਿਆਂ ਦਾ ਹੀ ਪਤਾ ਲੱਗੂ ਇੱਥੇ ਕੀ ਹੁੰਦਾ ਹੈਗਾ।
ਹਾਂਜੀ ਹਾਂਜੀ। ਹੂੰ ਹੂੰ
ਦਿਖਾਉਣੇ ਤੁਹਾਨੂੰ ਫਿਰ, ਜੁੜੇ ਰਹੋ ਜੁੜੇ ਹੈ ਕੁਲਵੰਤ। ਤੇ ਆ ਇੱਥੋਂ ਦਾ
ਜੁਆਇੰਟ ਰਹੋ।
ਵਿਕਾਸ ਆ, ਵਿਕਾਸ ਹੈ ਇੱਥੋਂ ਦਾ। ਲਓ ਜਿਵੇਂ ਆ ਵੀ ਇਹ ਖਾਲੀ ਪਈਆਂ ਨੇ ਨਾ, ਤੁਸੀਂ ਦੇਖ ਲਓ, ਤੁਹਾਨੂੰ ਥੋੜੇ ਟਾਈਮ ਦਾ ਦਿਖਾਉਣੇ, ਤੁਹਾਨੂੰ ਦੋ ਕੁ ਘੰਟੇ ਤਾਂ ਲੱਗ ਹੀ ਜਾਣਗੇ ਜੀ। ਆਹ ਜਿੰਨੇ ਖੋਖੇ ਬੰਦ ਨੇ ਜਿੰਨੇ ਵੀ ਆਹ, ਇਹ ਜਦੋਂ ਖੁੱਲੇ ਫਿਰ ਮਾਰਕੀਟ ਤੁਸੀਂ ਦੇਖਿਓ ਫਿਰ ਹੈਂ ਜਿੰਦੇ ਦੇ।
ਜਿੰਦੇ ਦਿਖਾ ਓਏ, ਜਿੰਦੇ ਦਿਖਾ ਵੀ ਕਿਆ ਕਿਆ ਲੱਗੇ ਨੇ, ਜਿੰਦੇ ਦਿਖਾ ਕਿਆ ਕਿਆ ਲੱਗੇ ਨੇ।
ਹਾਂ ਦੇਖੋ, ਇਹਦੇ ਤਾਂ ਇੱਕ ਹੀ ਆ ਵਿਚਾਰੇ ਦੇ, ਇਹਦੇ ਦੋ ਨੇ ਸੀਲਾਂ ਨਾਲ ਆ ਪੱਕੀਆਂ, ਇਹਦੇ ਦੋ ਨੇ, ਹਰ ਇੱਕ ਦੇ ਦੋ ਦੋ ਜਿੰਦੇ ਨੇ ਯਾਰ।
ਉਹਦੇ ਤਿੰਨ ਨੇ, ਇਹਦੇ ਤਿੰਨ ਨੇ,
ਹੈਂ ਇੱਧਰਲਾ ਦੇ ਖੁੱਲੀ ਨਹੀਂ, ਇਹਦਾ ਲੋਕ ਲਾਏ ਹੋਏ ਨੇ।
ਹਾਂ, ਦਿੱਲੀ ਪੁਲਿਸ ਦਾ ਹੈਗਾ ਤੇਈ
ਆਹ ਤਿੰਨ ਨੇ।
ਹੂੰ ਹਾਂ ਤਿੰਨਾਂ।
ਇੱਕ ਛੱਬੀ ਦਾ ਲੱਗਿਆ ਹੋਇਆ ਗਾ। ਅੱਜ ਤੇਈ ਸੀਗੀ ਬਾਈ। ਮੈਂ ਰੋਜ਼ ਪੁਲਿਸ ਇੱਥੇ ਉਹ ਚੈਕਿੰਗ ਕਰਕੇ ਆਂਦੀ ਹੈ।
ਅੱਛਾ, ਚੈਕਿੰਗ ਕਰਕੇ ਆਉਂਦੀ ਆ।
ਪੁਲਿਸਾਂ ਦੇ ਲੱਗੇ ਹੁੰਦੇ ਆ, ਪੜਿਆ ਹੋਇਆ ਪੜਾਉਂਦਾ ਇਹਦੇ।
ਕੀ ਲੱਗੇ ਇੱਥੇ
ਦਿੱਲੀ ਨਾਰਥ,
ਆ ਤੇ ਇੱਕ ਦੇ ਤੇ ਹਾਂ ਚੈੱਕ ਕਰਕੇ ਆਉਂਦੀ ਆ ਪੁਲਿਸ, ਪੂਰੀ ਸੇਫਟੀ ਆ, ਸਫਾਈ ਪੂਰੀ ਕਰਨਗੇ ਇੱਥੇ ਹੁਣ।
Delhi Delhi police north district. ਹਾਂ, ਫੁੱਲੀ ਡਰੈਸਡ
ਦੇਖੋ ਇਹ ਮਾਰ ਦੇਖਦਾ ਵੀ ਇੱਥੇ ਇੱਥੇ ਜਿਵੇਂ ਟੂਲ ਲੈਣੇ ਹੁਣ ਕਿਸੇ ਨੇ ਸਾਰਾ ਕੁਛ।
ਆਹ ਦੇ ਟੂਲ ਇੱਥੋਂ ਦਵਾਂਗੇ ਤੈਨੂੰ।
ਅੱਜ ਮੈਂ ਉਹੀ ਆ ਗਿਆ ਬਸ ਇਹਨਾਂ ਨਾਲ, ਮੈਂ ਕਿਹਾ ਚੱਲ ਦੇਖ ਕੇ ਆਉਣਾ ਦਿੱਲੀ, ਦੇਖ ਲਿਆ ਫਿਰ। ਇਹਨੂੰ ਟੂਲ ਦਵਾ ਦੇਖੋ ਕੀ ਦਵਾਏਗਾ ਉਹਨਾਂ ਇਹਨੂੰ,
ਟੂਲ
ਟੂਲ।
ਕੀ ਕਰਿਆ ਕਰੂ ਇਹ?
ਟੂਲ ਜਿਹੜਾ ਟਰੈਕਟਰ ਤੇ ਨਹੀਂ ਕਸਿਆ ਹੁੰਦਾ
ਹਾਂ
ਹਾਂ, ਉਹ ਬਕਸਾ ਆ
ਸਾਈਡ ਤੇ ਸਮਾਨ ਜੇ ਪਾਉਣ ਵਾਲਾ,
ਹਾਂ
ਐਡਾ
ਉਹ ਟੂਲ।
ਉਹ ਦਵਾਉਣਾ ਹੈ, ਠੀਕ ਹੈ। ਤੂੰ ਕਿੱਥੇ ਕਸੇਗਾ?
ਟੂਲ ਬਕਸਾ, ਸਕੂਟਰੀ ਤੇ ਕਸਾਂਗੇ ਆਪਾਂ।
ਸਕੂਟਰੀ ਤੇ? ਇਹਨੂੰ ਸਕੂਟਰੀ ਤੇ ਕਸਾਵਾਂਗੇ ਟੂਲ। ਠੀਕ ਆ ਬਰੋਨੀ ਓਏ, ਬਰੋਨੀ ਜੋ ਦੇਖੂ ਲੋਕ ਉਹ ਦੇਖਾਂਗੇ, ਬਰੋਨੀ ਨੂੰ ਦਿਖਾਵਾਂ।
ਬਰੋਨੀ ਨੂੰ ਵੀਡੀਓ ਕਾਲ ਲਾਓ, ਕਹਿੰਦੇ ਆਇਆ ਕਰ ਕਹਿੰਦੇ।
ਉਹਦਾ ਬੁਖਾਰ ਹੋ ਗਿਆ ਸੀ ਬਰੋਨੀ ਦਾ। ਆਓ ਜੀ, ਲੱਗ ਗਏ ਮਾਰਕੀਟਾਂ ਖੁੱਲਣ ਹੌਲੀ ਹੌਲੀ, ਤੇ ਹੁਣ ਇਦੋਂ ਬਾਅਦ ਹੋ ਜੂ ਰਸ ਚੱਲ ਪਿਆ ਮਾਰਕੀਟਾਂ ਦਾ, ਤੇ ਇਧਰੋਂ ਵੀ ਚਹਿਲ ਪਹਿਲ ਜਿਹਾ ਚੱਲ ਪਿਆ। ਦਿਖਾਉਣੇ ਆ ਫਿਰ ਤੁਸੀਂ ਹੁਣ ਜੁੜੇ ਰਹੋ, ਠੀਕ ਆ।
ਵੈਸੇ ਆਊਟਿੰਗ ਵੀ ਸੀ।
ਲਓ ਜੀ, ਕੀ ਚੀਜ਼ ਹੈ ਬਾਈ ਜੀ ਇਹ? ਫਿਊਜ਼
ਹੂੰ ਹੂੰ ਇਨਵਰਟਰ ਤੇ।
ਇਨਵਰਟਰ ਤੇ ਫਿਰ
ਟਮਾਟਰ ਦੇ ਫਿਰ ਇਹਨਾਂ ਦਾ ਕੰਮ ਆ ਦੋਨਾਂ ਦਾ, ਮੈਂ ਤਾਂ ਉਹੀ ਆ ਗਿਆ ਬਸ ਇਹਨਾਂ ਨਾਲ ਇੱਕ, ਮੈਂ ਇਹਨਾਂ ਦੇ ਵੀਡੀਓ ਬਣਾ ਬਣਾ ਬਲੌਗ ਬਣਾ ਕੇ ਪਾਉਂਗਾ, ਇੰਨਾ ਹੀ ਕੰਮ ਆਪਣਾ।
ਨਹੀਂ ਕੰਮ ਨਹੀਂ
ਮੇਰਾ ਕੰਮ ਇਕੱਲਾ ਬਲੌਗ ਬਣਾਉਣਾ ਹੈਗਾ, ਇਹ ਤਾਂ ਕੰਮ ਇਹਨਾਂ ਦੀ, ਇਹਨਾਂ ਨਹੀਂ ਲੈਣਾ ਸਮਾਨ। ਜੇ ਕੋਈ ਆ ਗਿਆ ਤਾਂ ਲੈ ਚੱਲਾਂਗੇ, ਭੋਲੇ ਬੰਸੀਆਂ ਆ ਜਾਂਦੇ ਭਾਈ ਜੇ ਕੋਈ ਕਹਿ ਦਿੰਦਾ, ਹੋਰ ਤਾਂ ਕੋਈ ਗੱਲ ਨਹੀਂ ਯਾਰ। ਇਹ ਕੋਈ ਬਈ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਤੇ ਮਾਰਕੀਟ 'ਚ ਆ ਸਕਦਾ ਹੈ। ਲਾਲਾ Lajpat rai ਮਾਰਕੀਟ ਹੈਗੀ, ਇੱਥੇ ਸਾਰਾ ਕੁਛ ਬਿਜਲੀ ਦਾ, ਜਿਵੇਂ ਬਲਬ ਹੋ ਗਏ ਤੇ ਇੱਧਰ ਜਿਵੇਂ ਬਾਈ ਕੋਲੇ ਸੈੱਲ ਸੁੱਲ ਜਿਹੇ ਹੋ ਗਏ, ਸਾਰਾ ਕੁਛ ਇੱਥੋਂ ਮਿਲਦਾ ਯਾਰ। ਬਸ ਥੋੜ੍ਹਾ ਥੋੜ੍ਹਾ ਬਾਜ਼ਾਰ ਖੁੱਲ੍ਹਣ ਲੱਗ ਗਿਆ, ਜਿਹੜਾ ਬਿਜਲੀ ਦਾ ਕੰਮ ਕਰਦਾ ਬੰਦਾ ਉਹ ਆ ਸਕਦਾ ਗਾ। ਦੇਖੋ ਬਾਜ਼ਾਰ ਉਹ ਸੈੱਲ ਜੇ ਹੋ ਗਏ, ਸਾਰਾ ਕੁਛ ਐਂ ਸਮਾਨ ਪਿਆ ਨੇ ਇਹ ਬਹੁਤ ਘੱਟ ਰੇਟ 'ਚ ਮਿਲ ਜਾਂਦਾ ਤੁਹਾਨੂੰ ਸਾਰਾ ਕੁਛ।
ਹੂੰ
ਕੁਲਵੰਤ ਤੇ ਮਿਸਤਰੀ ਦੇਖੋ। ਲਓ ਜੀ, ਐਂ ਸਮਾਨ ਪਿਆ ਰੇਹੜੀਆਂ 'ਚ ਦੇਖੋ, ਪੁਰਾਣੇ ਰੇਡੂਏ ਕੁਛ ਵੀ ਲਿਆ ਸਕਦੇ ਹੋ ਤੁਸੀਂ। ਇਹ ਦਿੱਲੀ ਹੈ, ਇਹਨੂੰ ਕਹਿੰਦੇ ਆ ਦਿੱਲੀ। ਦਿੱਲੀ ਮੈਕ ਪਏ ਨੇ।
ਆਹ ਬੈਂਟਰੀਆਂ ਸਾਰਿਆਂ ਨੂੰ ਉਹ ਕੱਢ ਲਿਓ।
ਲਓ ਵੀ ਸਾਰੇ ਬੰਤੇ ਨਟ ਨੇ ਲੈ ਲੈ ਮਿਸਤਰੀ ਬੰਦਾ ਨੇ ਨਟ ਇਕੱਠੀ ਲੈ ਕ- ਇਕੱਠੀ ਕਰ ਲੈ ਸੌਦਾ ਚੱਕੋ। ਠੀਕ ਆ ਬਈ, ਇਕੱਠੀ ਕਰ ਲੈ ਸੌਦਾ।
ਜੀ ਹਾਂਜੀ।
ਹੁਣ ਲਾਉਂਗਾ ਪੇਚ ਇਹ।
ਹਾਂ, ਲਓ ਜੀ, ਹੁਣ ਲਾਓ ਪੇਚ ਪਿੰਡ ਆ ਜਾ ਇਹ।
ਠੀਕ ਹੈ।